ਦਰਿਆਵਾਂ ਦੇ ਵਿੱਚ ਆਏ ਬਹੁਤ ਵੱਡੇ ਹੜ੍ਹਾਂ ਨੇ ਪੰਜਾਬ ਦਾ ਬਹੁਤ ਏਰੀਆ ਆਪਣੀ ਲਪੇਟ 'ਚ ਲਿਆ ਹੋਇਆ ਹੈ ਤੇ ਇਹਨਾਂ ਹੜ੍ਹਾਂ ਦੇ ਪਾਣੀ ਨੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਿਸਾਨਾਂ ਦੀਆਂ ਫਸਲਾਂ ਤੇ ਘਰਾਂ ਦਾ ਨੁਕਸਾਨ ਕੀਤਾ ਹੈ। ਦਰਿਆਵਾਂ ਦੇ ਨਾਲ ਲੱਗਦੇ ਏਰੀਆ ਦੇ ਵਿੱਚ ਤਾਂ ਹੜ੍ਹਾਂ ਦੇ ਪਾਣੀ ਨੇ ਨੁਕਸਾਨ ਕੀਤਾ ਹੀ ਕੀਤਾ ਹੈ। ਉੱਥੇ ਪੂਰੇ ਪੰਜਾਬ ਭਰ ਵਿੱਚ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਬਾਰਿਸ਼ ਨੇ ਪੰਜਾਬ ਦੇ ਬਹੁਤ ਹਿੱਸਿਆਂ ਦੇ ਵਿੱਚ, ਜਿੱਥੇ ਜਿਹੜੇ ਏਰੀਆ ਦੇ ਵਿੱਚ ਨੀਵੀਆਂ ਜ਼ਮੀਨਾਂ ਨੇ, ਉਹਨਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ ਤੇ ਉਹਨਾਂ ਫਸਲਾਂ ਦਾ ਬਹੁਤ ਨੁਕਸਾਨ ਹੋ ਚੁੱਕਿਆ ਹੈ। ਤੇ ਇਸ ਟਾਈਮ ਆਪਾਂ ਖੜ੍ਹੇ ਆ ਪਿੰਡ ਫੱਤਾ ਮਾਲੋਕਾ ਦੇ ਵਿੱਚ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਸਾਰੀ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਇਹ ਫਸਲ ਇੱਕ ਛੋਟੇ ਕਿਸਾਨ ਦੀ ਹੈ, ਜਿਹਨੇ ਠੇਕੇ ਤੇ ਜ਼ਮੀਨ ਲੈ ਕੇ ਤੇ ਉਹ ਖੇਤੀ ਕਰਦਾ ਹੈ। ਤੇ ਆਪਾਂ ਮਿਲਾਉਣੇ ਆ ਉਸ ਕਿਸਾਨ ਨੂੰ ਤੇ ਪੁੱਛਦੇ ਆ ਕਿਸਾਨ ਦਾ ਹਾਲ। ਇਹ ਫਸਲ ਜਿਹੜੀ ਡੁੱਬੀ ਹੋਈ ਹੈ ਪਾਣੀ ਦੇ ਵਿੱਚ, ਲਗਭਗ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਲਗਭਗ ਜੀ ਪਿਛਲੇ ਹਫ਼ਤੇ ਜਦੋਂ ਲਗਭਗ 24 ਤਰੀਕ ਦੀ ਬਾਰਿਸ਼ ਪੈ ਰਹੀ ਆ, ਓਕੇ, ਬਸ ਉਸ ਦਿਨ ਤੋਂ ਲੈ ਕੇ ਜੀ ਬਸ ਇਸ ਪਾਣੀ ਉੱਦਾਂ ਹੀ ਖੜਾ ਹੋਇਆ ਜੀ ਸਾਰਾ, ਉੱਦਾਂ ਦੀ ਡੁੱਬੀ ਹੋਈ ਹੈ ਇਹ।
ਇਹ ਪਾਣੀ ਨਿਕਲਣ ਦਾ ਕਿਸੇ ਪਾਸੇ ਕੋਈ ਹੱਲ ਹੈ ਨਹੀਂ?
ਇਸ ਦਾ ਹਜੇ ਨਿਕਲਦਾ ਕੋਈ ਹੱਲ ਨਹੀਂ ਹੈਗਾ ਜੀ ਇਸ ਦਾ। ਜਦੋਂ ਬਾਰਿਸ਼ਾਂ ਘੱਟ ਹੋਣਗੀਆਂ, ਫੇਰ ਕਿਤੇ ਜਾ ਕੇ ਜੀ ਗਾਹਾਂ ਪਾਣੀ ਨਿਕਲਦਾ ਹੋਊਗਾ। ਅੱਗੇ ਤੋਂ ਵੀ ਪਾਣੀ ਨਾਲ ਭਰਿਆ ਪਿਆ ਸਾਰਾ ਬੰਨ੍ਹ, ਜਿਸ ਕਰਕੇ ਇਹਦਾ ਹੱਲ ਕੋਈ ਨਹੀਂ ਹੋ ਰਿਹਾ ਜੀ।
ਦੋਸਤੋ ਦੇਖੋ, ਦਰਿਆਵਾਂ ਦੇ ਨੇੜੇ ਤਾਂ ਉਹ ਏਰੀਆ ਸਾਰਾ ਡੁੱਬ ਹੀ ਰਿਹਾ ਸੀਗਾ। ਜੇ ਆਪਾਂ ਕਹੀਏ ਇੱਥੇ ਤਾਂ ਕੋਈ ਨੇੜੇ ਤੇੜੇ ਦਰਿਆ ਵੀ ਨਹੀਂ ਲੱਗਦਾ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਆਹ ਸਾਰੀ ਫਸਲ ਲਗਭਗ ਇੱਕ ਹਫ਼ਤੇ ਤੋਂ ਉੱਪਰ ਹੋ ਗਿਆ ਪਾਣੀ ਦੇ ਵਿੱਚ ਡੁੱਬੀ ਹੋਈ ਨੂੰ ਤੇ ਗਲਣੀ ਸ਼ੁਰੂ ਹੋ ਗਈ। ਤੇ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜਾ ਕਿਸਾਨ ਹੈ ਉਹ ਛੋਟਾ ਕਿਸਾਨ ਹੈ, 5 ਏਕੜ ਤੋਂ ਘੱਟ ਵਾਲਾ, ਤੇ ਜ਼ਿਆਦਾਤਰ ਕਿਸਾਨ ਠੇਕੇ ਤੇ ਜ਼ਮੀਨ ਲੈ ਕੇ ਫੇਰ ਹੀ ਖੇਤੀ ਕਰਦੇ ਨੇ। ਜਿਵੇਂ ਭਰਾ ਨੇ ਠੇਕੇ ਤੇ ਜ਼ਮੀਨ ਲਈ ਹੋਈ ਹੈ, ਤੇ ਕੀ ਰੇਟ ਲਈ ਹੋਈ ਹੈ ਬਈ ਠੇਕੇ ਤੇ ਜ਼ਮੀਨ?
ਲਗਭਗ 80,000 ਨੂੰ।
ਦੇਖੋ, 80,000 ਨੂੰ ਕਿਸਾਨ ਨੇ ਜ਼ਮੀਨ ਠੇਕੇ ਤੇ ਲਈ ਹੈ ਤੇ ਕਿਸਾਨ ਦੀ ਫਸਲ ਹੋਈ ਡੁੱਬੀ ਪਈ ਹੈ ਤੇ ਹਜੇ ਪਾਣੀ ਨਿਕਲਣ ਦਾ ਅਗਲੇ 10 ਦਿਨਾਂ ਤੱਕ ਵੀ ਕੋਈ ਹੱਲ ਨਹੀਂ ਲੱਗਦਾ। ਨਿਕਲਣਾ ਤਾਂ ਹੈ ਹੀ ਨਹੀਂ, ਇਹ ਜ਼ਮੀਨ ਨੇ ਹੀ ਪਾਣੀ ਪੀਣਾ ਹੈ। ਤੇ ਲਗਭਗ 10 ਦਿਨਾਂ ਤੱਕ ਮੈਨੂੰ ਤਾਂ ਲੱਗਦਾ ਨਹੀਂ ਇਹ ਪਾਣੀ ਪੀਊਗੀ।
ਨਹੀਂ, ਘੱਟੋ ਘੱਟ ਜੀ ਇਹਨੂੰ ਨਾ ਜੇ ਨਾ ਬਾਰਿਸ਼ ਪੈਂਦਾ ਤਾਂ 20 ਦਿਨਾਂ ਤੋਂ ਉੱਤੇ ਉੱਤੇ ਇਹਨਾਂ ਦਾ ਪਾਣੀ ਜਮ੍ਹਾਂ ਹੋਊਗਾ।
ਹਾਂ, ਜਿਵੇਂ ਭਰਾ ਦੱਸ ਰਿਹਾ ਸੀ ਆਫ ਕੈਮਰਾ, 2 ਦਿਨ ਪਹਿਲਾਂ ਥੋੜਾ ਜਿਹਾ 2 ਇੰਚ ਪਾਣੀ ਘਟਣਾ ਸ਼ੁਰੂ ਹੋਇਆ ਸੀ ਤੇ ਰਾਤ ਤੋਂ ਫਿਰ ਹੋ ਰਹੀ ਬਾਰਿਸ਼ ਨੇ ਫਿਰ ਹੀ ਖੇਤਾਂ ਦੇ ਵਿੱਚ ਓਨਾ ਪਾਣੀ ਭਰ ਦਿੱਤਾ ਹੈ। ਉਧਰ ਦਰਿਆਵਾਂ ਵਾਲੇ ਪਾਸੇ ਤਾਂ ਸਭ ਜਾ ਰਹੇ ਨੇ, ਪਤਾ ਲੱਗ ਰਿਹਾ ਆਪਾਂ ਨੂੰ ਵੀ ਬਹੁਤ ਏਰੀਆ ਡੁੱਬ ਰਿਹਾ ਤੇ ਜਿਹੜਾ ਲਗਾਤਾਰ ਬਾਰਿਸ਼ ਹੋਈ ਹੈ ਉਹਨੇ ਆਪਣੇ ਸਭ ਪੂਰੇ ਪੰਜਾਬ ਦੇ ਵਿੱਚ ਹੀ ਸਾਰੀਆਂ ਫਸਲਾਂ ਡੁਬੋ ਦਿੱਤੀਆਂ ਨੇ। ਮਹਿੰਗਾਈ ਦੇ ਜ਼ਮਾਨੇ ਵਿੱਚ ਇੱਕ ਤਾਂ ਵੈਸੇ ਹੀ ਕਿਸਾਨ ਨੂੰ ਗੁਜ਼ਾਰਾ ਕਰਨਾ ਬਹੁਤ ਔਖਾ ਹੈ, ਕਿਉਂਕਿ ਕਿਸਾਨ, ਛੋਟਾ ਕਿਸਾਨ ਜ਼ਿਆਦਾ ਹੈ। ਜਦੋਂ ਕਿਸਾਨ ਨੂੰ ਹੜ੍ਹਾਂ ਦੀ ਮਾਰ ਪੈ ਜਾਂਦੀ ਹੈ ਤਾਂ ਉਹਨੂੰ ਆਪਣੇ ਘਰ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਹੋ ਜਾਂਦਾ ਹੈ, ਕਿਉਂਕਿ ਮੈਂ ਇਹਨਾਂ ਦੀ ਮੁਸੀਬਤ ਨੂੰ ਸਮਝਦਾ ਕਿ 2 ਸਾਲ ਪਹਿਲਾਂ ਮੈਂ ਵੀ ਹੜ੍ਹਾਂ ਦੀ ਮਾਰ ਝੱਲੀ।